ਸਦੀਆਂ ਤੋਂ ਚੱਲ ਰਿਹਾ ਹੈ बार-बार ਇੰਨੀਆਂ ਮੂਵਮੈਂਟਾਂ ਆ ਜਾਂ ਜਿਹੜੀਆਂ ਕਾਸਟ ਪੈਟਰਨ ਨੂੰ ਕਿਸੇ ਤਰੀਕੇ ਨਾਲ ਖਤਮ ਕਰਨਾ ਚਾਹਦੀਆਂ ਨੇ ਉਹ ਵੀ ਸਕਸੈਸ ਨਹੀਂ ਹੋ ਰਹੀਆਂ ਕਿਉਂਕਿ ਇੰਨਾ ਡੂਪ ਡੀਪ ਰੂਟਡ ਸੋਸ਼ਲ ਮਤਲਬ ਨੈਟਵਰਕ ਬਣਿਆ ਹੁੰਦਾ ਫੈਬਰਿਕ ਬਣਿਆ ਹੁੰਦਾ ਉਹਦੇ ਤੇ ਉਹ ਸਮਾਜਿਕ ਨੈਟਵਰਕ ਚੋਂ ਹੀ ਸਿਆਸਤ ਪਣਪਦੀ ਹੈ ਉਹਦੇ ਚੋਂ ਹੀ ਹੋਰ ਕੋਈ ਇਕਨੋਮਿਕ ਮਾਡਲ ਜਾਂ ਡਿਫਰੈਂਟ ਟਾਈਪ ਦੀਆਂ ਚੀਜ਼ਾਂ ਉੱਥੋਂ ਪੈਦਾ ਹੁੰਦੀਆਂ ਨੇ ਸਮਾਜ ਸਾਇਦ ਸਮਾਜ ਦਾ ਤਰਾਤਲ ਜੀਦੇ ਤੇ ਖੜ ਕੇ ਸਿਆਸਤ ਹੁੰਦੀ ਹੈ ਜੀਦੇ ਤੇ ਖੜ ਕੇ ਵੱਖ-ਵੱਖ ਚੀਜ਼ਾਂ ਹੁੰਦੀਆਂ ਨੇ ਉਹ ਸਭ ਤੋਂ ਇੰਪੋਰਟੈਂਟ ਚੀਜ਼ ਮੈਨੂੰ ਲੱਗਦਾ ਹੁੰਦੀ ਹੈ ਔਰ ਇਸ ਤੋਂ ਪਹਿਲਾਂ ਹਿਸਟੋਰਿਕਲੀ ਵੀ ਤੁਸੀਂ ਦੇਖੋ ਕਿ ਪਹਿਲੀ ਧਰਮ ਨਿਰਪੱਖਤਾ ਦਾ ਜਿਹੜਾ ਆਈਡੀਆਲੋਜੀ ਸੀ ਉਹਦੀ ਪਹਿਲੀ ਹਾਰ ਤਾਂ 47 ਦਿਖਾਈ ਦਿੰਦੀ ਹੈ ਤੇ 47 ਦੇ ਵਿੱਚ ਲੀਡ ਕਾਲ ਕਰਦਾ ਸੀ ਮੇਜਰ ਤੌਰ ਤੇ ਲੀਡ ਤਾਂ ਜਿਹੜੀ ਕਾਂਗਰਸ ਕਹਿੰਦੀ ਸੀ ਮੈਂ ਪਹਿਲਾਂ ਧਰਮ ਨਿਰਪੱਖਾ ਉਹ ਸੀ ਨਾ ਮੇਨ ਲੀਡਰਸ਼ਿਪ ਤਾਂ ਉਹ ਹੈ ਤੇ ਜਿਹੜੀ ਅਗਵਾਈ ਜਦੋਂ ਵੀ ਕਰਦੀ ਆ ਜਿੰਨੇ ਵੀ ਮੁੱਦਿਆਂ ਤੇ ਹੁਣ ਕੋਈ ਸਿੱਖਾਂ ਦੇ ਮੁੱਦਿਆਂ ਤੇ ਕਹਿੰਦੇ ਸਿੱਖ ਲੀਡਰਸ਼ਿਪ ਨਾਕਾਬਲ ਹੈ ਕਹਿੰਦੇ ਆ ਨਾ ਤਾਂ ਫਿਰ ਇਹਦਾ ਮਤਲਬ ਉਹਦੀ ਸਾਰੀ ਲੀਡਰਸ਼ਿਪ ਨਾਕਾਬਲ ਹੈ ਚਾਹੇ ਉਹ ਜਿਹੜੀ ਮਰਜ਼ੀ ਹੋਈ ਤੇ ਜਿਹੜੇ ਚਾਹੇ ਕਾਂਗਰਸ ਦੀ ਹੋਈ ਚਾਹੇ ਜਿੱਦੀ ਮਰਜ਼ੀ ਹੋਈ ਔਰ ਤੁਸੀਂ ਇੰਟਰਸਟਿੰਗ ਗੱਲ ਇਹ ਹੈ ਕਿ ਮੁਸਲਮਾਨਲੀ ਤੇ ਆਰਐਸਐਸ ਦੋਨਾਂ ਨੇ ਤਾਂ ਆਜ਼ਾਦੀ ਦੀ ਮੂਵਮੈਂਟ ਚ ਕੋਈ ਰੋਲ ਪਲੇ ਨਹੀਂ ਕੀਤਾ ਕੋਈ ਮੂਵਮੈਂਟ ਦੇ ਵਿੱਚ ਕੋਈ ਉਸ ਲੈਵਲ ਦੀ ਗੱਲ ਨਹੀਂ ਹੋਈ ਕਦੇ ਵੀ ਇੱਕ ਆਪਣਾ ਰੂਲਰ ਲੈ ਕੇ ਬਹਿ ਗਈ ਰਾਜ ਲੈ ਕੇ ਬਹਿ ਗਈ ਇਹਦੇ باوجود ਪਾਕਿਸਤਾਨ ਦੇ ਵਿੱਚ ਪਾਕਿਸਤਾਨ ਤਾਂ ਰੂਲਰ ਬਣ ਹੀ ਗਏ ਨੇ ਉਸੇ ਸਾਰੇ ਮਾਮਲੇ ਦੇ ਵਿੱਚ ਮੈਂ ਪਰਸੋਂ ਚੌਥੀ ਅਜੇ ਇਸਤਿਹਾਕ احمد ਨਾਲ ਇੰਟਰਵਿਊ ਕੀਤੀ ਉਹ ਕਹਿੰਦੇ ਜਿਵੇਂ ਇੱਥੇ ਆਰਐਸਐਸ ਉਹਨਾਂ ਨੇ ਮੁਸਲਮਨ ਲੀਗ ਤੇ ਸਾਰੀ ਗੱਲ ਕੀਤੀ ਕਿ ਕਿਵੇਂ ਪਾਕਿਸਤਾਨ ਦੇ ਵਿੱਚ ਉਹ ਕੀਤੀ ਕਿਵੇਂ ਗਰਾਊਂਡ ਤੇ ਉਹ ਆ ਗਈ ਤੇ ਰੂਲਰ ਬਣ ਗਏ ਉਹ ਸਾਰੇ ਮਾਮਲੇ ਦੇ ਵਿੱਚ ਔਰ ਇਸੇ ਢੰਗ ਦੇ ਨਾਲ ਜਿਹੜਾ ਦੁਨੀਆ ਦੇ ਵਿੱਚ ਇੱਕ ਟ੍ਰੈਂਡ ਹੈ ਇੱਕ ਡਾਇਲੋਜੀਕਲ ਫਰੇਮਵਰਕ ਹੈ ਮਨੁੱਖ ਦਾ ਇੱਕ ਥਾਟ ਪ੍ਰੋਸੈਸ ਬਣਦਾ ਹੈ ਚੀਜ਼ਾਂ ਨੂੰ ਸਮਝਦੇ ਰਹੀ ਤੇ ਉਹ ਚੀਜ਼ਾਂ ਨੂੰ ਕਿਵੇਂ ਸਮਝਦੇ ਨੇ ਉਸੇ ਨਜ਼ਰੀਏ ਨਾਲ ਦੇਖੀਆਂ ਜਾਂਦੀਆਂ ਨੇ ਚੀਜ਼ਾਂ politically ਵੀ ਬਾਕੀ ਵੀ ਇਹ ਕੇਵਲ ਇੰਡੀਅਨ ਫੀਨੋਮਨਾ ਨਹੀਂ ਹੈ ਹੁਣ ਜੇ ਅੱਜ ਆਪਾਂ ਖੜ ਕੇ ਦੇਖੀਏ 84 ਤੋਂ ਬਾਅਦ ਲਗਾਤਾਰ ਕਹੀ ਜਾਈਏ ਸਾਰੀਆਂ ਚੀਜ਼ਾਂ ਹੈਗੀਆਂ ਜੇ 84 ਦੀ ਵੀ ਗੱਲ ਕਰਦੇ ਹੋ ਕੱਲੀ ਦਿੱਲੀ ਨਹੀਂ ਕੱਲੀ ਕਾਨਪੁਰ ਨਹੀਂ ਜਿਵੇਂ ਜੇ ਦਰਬਾਰ ਸਾਹਿਬ ਤੇ ਹਮਲਾ ਦੀ ਗੱਲ ਕਰਦੇ ਕੰਡਾ ਦਰਬਾਰ ਸਾਹਿਬ ਨਹੀਂ ਹੈ ਬਾਕੀ 35 ਗੁਰਦੁਆਰੇ ਵੀ ਨਹੀਂ ਨੇ ਨਾ ਜਿੱਥੇ ਜਾ ਕੇ ਤੁਸੀਂ ਅਟੈਕ ਦੀ ਗੱਲ ਕਰਦੇ ਹੋ ਤਾਂ ਉਹ ਕੋਈ ਇੱਕ ਗੱਲ ਤਾਂ ਹੈ ਨਹੀਂ ਹੈ ਜਦੋਂ ਉਹਦੇ ਪਿੱਛੇ ਹੁੰਦਾ ਇਸੇ ਤਰ੍ਹਾਂ ਉਹ ਜਿਹੜੀਆਂ ਦੋ ਨਵੀਆਂ ਕਿਤਾਬਾਂ ਉਹਨਾਂ ਨੇ ਬਖ ਵਖ ਉਹਦੇ 'ਚ ਕੀਤੀਆਂ ਨੇ ਉਹਦੇ 'ਚ 25 ਸਟੇਟਾਂ ਕਵਰ ਕੀਤੀਆਂ ਨੇ ਉਹਨਾਂ ਨੇ ਹੁਣ ਤੱਕ ਜਿਹੜੀਆਂ ਨੇ ਤੇ 25 ਸਟੇਟਾਂ ਦੇ ਵਿੱਚੋਂ 300 ਕੁ ਡਰਾਮਾ ਜਿਹੜੀਆਂ ਕਵਰ ਕੀਤੀਆਂ ਤੇ ਵੱਖ-ਵੱਖ ਜਿੰਨੀਆਂ ਕਹਿ ਗਈਆਂ ਨੇ ਜੋ ਡਾਟਾ ਜਿਹੜਾ ਜਿੱਥੇ-ਜਿੱਥੇ ਫਿਰਕੇ ਲਿਆ ਗਿਆ ਔਰ ਉਹ ਸਾਡੇ ਸਾਹਮਣੇ ਜੇ ਦਿਖਾਈ ਦਿੰਦਾ ਉਹਦੇ 'ਚ ਵੀ ਉਹ ਮੰਨਦੇ ਨੇ ਕਿ ਕੁਝ ਸਟੇਟਾਂ ਦੇ ਵਿੱਚ ਜਿੱਥੇ-ਕਿੱਥੇ ਨਹੀਂ ਹੈ ਜਿਹਦਾ ਡਾਇਰੈਕਟਲੀ ਜਾਂ ਉਸ ਨਾਲ ਸੰਬੰਧ ਨਹੀਂ ਜਾਂ ਡਾਇਰੈਕਟਲੀ ਕੋਈ ਨੈਸ਼ਨਲਿਜ਼ਮ ਬਾਰੇ ਜੋ ਅੰਡਰਸਟੈਂਡਿੰਗ ਹੈ ਅਪਰੋਚ ਦੀ ਹੈ ਉਹਦੇ 'ਚ ਕੋਈ ਡਿਫਰੈਂਸ ਹੈ ਜਾਂ ਕੋਈ ਵੱਖ-ਵੱਖ ਫਰਕ ਹੈ ਉਹ ਉਹਦੇ ਚ ਕੋਟ ਕਰਦੇ ਨੇ ਨੋਟ ਕਰਦੇ ਨੇ ਵੀ ਤਿੰਨ ਸਟੇਟਾਂ ਦੇ ਵਿੱਚ ਕਾਫੀ ਬਚਤ ਰਹੀ ਐ ਐਂਟੀ ਰਾਮਾ ਰੌਸ ਆਂਧਰਾ ਪ੍ਰਦੇਸ਼ ਦੇ ਵਿੱਚ ਉੱਥੇ ਸ਼ੁਰੂ ਤੋਂ ਬਚਤ ਰਹੀ ਇਸ ਤਰ੍ਹਾਂ ਤਾਮਨਡਾਡੂ ਚ ਬਚਤ ਰਹੀ ਵੈਸਟ ਬੰਗਾਲ ਚ ਬਚਤ ਰਹੀ ਤਿੰਨ ਉਹ ਕੋਟ ਕਰਦੇ ਨੇ ਵੀ ਕਿਤੇ ਕਿਤੇ ਮਾੜੀ ਮੋਟੀ ਹੋਈ ਐ ਕੋਲਕਾਤਾ ਚ ਵੀ ਕੁਝ ਘੱਟ ਰਾਮਾ ਬਾਕੀ ਵੀ ਉਹ ਤਾਂ ਉਹ ਬਚਤ ਰਹੀ ਮਾਮਲਾ ਕੇਵਲ ਇਹ ਐ ਕਿ ਸਟੇਟ ਜਦੋਂ ਉਸ ਮਾਈਂਡਸੈਟ ਨਾਲ ਮਿਲਦੀ ਮਿਲਣ ਤੋਂ ਇਨਕਾਰ ਕਰ ਦਿੰਦੀ ਐ ਜਿਹੜਾ ਸੁਸਾਇਟੀ ਚ ਮਤਲਬ ਆਲਰੇਡੀ ਪਰਵੇਲ ਕਰਦਾ ਵੱਖ-ਵੱਖ ਤਰੀਕਿਆਂ ਦੇ ਨਾਲ ਤਾਂ ਉਹ ਬਫਰ ਦਾ ਕੰਮ ਕਰ ਸਕਦੀ ਆ ਉਸ ਸਮੇਂ ਉਹ ਉੱਥੇ ਦੀ ਉਸ ਮਾਨਸਿਕਤਾ ਨੂੰ ਰੋਕ ਸਕਦੀ ਆ ਜੇਕਰ ਕੋਈ ਹੜਦੁਗ ਮਚਾਏ ਕੋਈ ਬਾਕੀ ਕਰੇ ਐਕਚੁਅਲੀ ਸਟੇਟ ਦਾ ਰੋਲ ਵੀ ਇਹੀ ਮੰਨਿਆ ਜਾਂਦਾ ਜਾਂ ਬਾਕੀ ਜਿਹੜੇ ਵੀ ਕੋ ਸਿਕਿਉਰਿਟੀ ਨੈਟਵਰਕ ਹੈ ਜਾਂ ਚੰਗੇ ਲੋਕ ਨੇ ਜਾਂ ਬਾਕੀ ਰੋਲ ਇਹ ਹੁੰਦਾ ਨਾ ਕਿ ਇਨਸਾਨ ਇਕੱਲਾ ਤਾਂ ਕਰੂਗਾ ਪਰ ਉਹਦੇ ਵਿੱਚ ਖੜਨਾ ਕਿਵੇਂ ਹੈ ਜਦੋਂ ਸਟੇਟ ਨਾਲ ਮਿਲ ਹੀ ਹੋਵੇ ਉਦੋਂ ਫਿਰ ਉਹ ਕਈ ਗੁਣਾ ਜ਼ਿਆਦਾ ਨੁਕਸਾਨ ਕਰਦੀ ਹੈ ਮਲਟੀਪਲ ਨੁਕਸਾਨ ਹੁੰਦਾ ਤੇ ਉਹ ਨੁਕਸਾਨ ਨਗਾਤਾਰ ਜਾਰੀ ਹੈ ਹੁਣ ਜਦੋਂ ਵੱਡੇ ਪੱਧਰ ਤੇ ਇੱਕ ਗੱਲ ਚੱਲਦੀ ਹੈ ਅਸੀਂ ਕਹਿ ਰਹੇ ਕਿ ਸਾਡੇ ਕੰਟਰੀ ਦਾ ਇਕੱਲਾ ਸਵਾਲ ਨਹੀਂ ਜੇ ਦੁਨੀਆਂ ਭਰ ਦੇ ਵਿੱਚ ਜਦੋਂ ਟਰੰਪ ਜਿੱਤਦਾ ਹੈ ਅਮਰੀਕਾ ਦੇ ਵਿੱਚ ਜਦੋਂ ਵੱਖ-ਵੱਖ ਕੰਟਰੀਜ਼ ਦੇ ਵਿੱਚ ਉਹ ਵਰਤਾਰੇ ਜਿੱਤਦੇ ਨੇ ਇਹ ਵਰਤਾਰਿਆਂ ਦਾ ਖੇਡ ਹੈ ਕਿ ਮੇਰੇ ਕੋਲੇ ਟੈਕਨੀਕਲੀ ਇੱਕ ਜਾਂ ਬਾਕੀ ਦੋ ਗੱਲਾਂ ਦਾ ਕੁਐਸਚਨ ਨਹੀਂ ਹੈ ਤੇ ਮジョਰਿਟੀ ਅਬਰੀ ਰੇਸੇ ਜਮ ਟਰੰਪ ਦਾ ਜਿੱਤਣ ਦਾ ਮਾਮਲਾ ਹੈ। ਔਰ ਜੇ ਰੇਸੇ ਜਮ ਨਾ ਹੋਵੇ ਔਰ ਰੇਸੇ ਜਮ ਜਾ ਨਹੀਂ ਰਹਾ ਟਾਪ ਉਹ ਸੋਸਾਇਟੀ ਜਿਹੜੀ ਸਾਰੀ ਦੁਨੀਆ ਨੂੰ ਮਤ ਦਿੰਦੀ ਆ ਕਿ ਸੈਕੂਲਰਿਜ਼ ਮਾ ਹੁੰਦਾ ਤੇ ਡੈਮੋਕ੍ਰੇਸੀ ਆ ਹੁੰਦੀ ਹੈ। ਸਿਟੀਜ਼ਨ ਦੀ ਵੈਲਿਊ ਇਹ ਹੁੰਦੀ ਹੈ। ਇਹ ਸਾਰਿਆਂ ਦੇ ਬਾਵਜੂਦ ਗਲੋਬਲ ਟ੍ਰੈਂਡ ਜਿਹੜਾ ਜੇਕਰ ਉਸ ਪਾਸੇ ਜਾ ਰਿਹਾ ਹੈ ਨਾਰਮਲੀ ਇਹ ਮੰਨਿਆ ਜਾਂਦਾ ਕਿ ਉਹ ਕ੍ਰਾਈਸਿਸ ਜਿਹੜਾ ਹੈ ਉਹਨਾਂ ਚੀਜ਼ਾਂ ਨੂੰ ਜਨਮ ਦੇ ਦਿੰਦਾ ਹੈ ਫਿਰ। ਇਕਨੋਮਿਕ ਸੋਸ਼ਲ ਤੇ ਹਰ ਤਰ੍ਹਾਂ ਦਾ ਕ੍ਰਾਈਸਿਸ ਜਿਹੜਾ ਉਹ ਜੰਗਾ ਨੂੰ ਵੀ ਜਨਮ ਦਿੰਦਾ ਹੈ ਉਹ ਦੰਗਿਆਂ ਨੂੰ ਵੀ ਜਨਮ ਦਿੰਦਾ ਹੈ ਉਹ ਕਿਸੇ ਇੱਕ ਨੂੰ ਮਾਰਦੇ ਤੇ ਉਹ ਸਟੇਟ ਓਵਰ ਆਲ ਕਿਸ ਢੰਗ ਨਾਲ ਡਿਲੇ ਕਰਨੀਆਂ ਨੇ ਚੀਜ਼ਾਂ ਘਟਰਾਵਾ ਉਹਨਾਂ ਨੂੰ ਵੀ ਛਾਰੀਆ ਚੀਜ਼ਾਂ ਨੂੰ ਗੱਲ ਕਰਦਾ ਉਹ ਕੇਵਲ ਇੱਕ ਗੱਲ ਨਹੀਂ ਕਰਦਾ ਕਿ ਇਹ ਤਾਂ ਵੋਕਲ ਸਾਨੂੰ ਦਿਖਾਈ ਦਿੰਦਾ ਸਟੇਟ ਸਟਰਕਚਰ ਦੇ ਵਿੱਚ ਜਿਹੜੀਆਂ ਢਾਂਚਾਗਤ ਕਿਲੇ ਗੁੰਜਨੇ ਸਟਰਕਚਰਲ ਮੌਤਾ ਨੇ ਹੁਣ ਜੇ ਲਾਜ ਲਾਜ ਮਰ ਰਹੇ ਨੇ ਸਾਰੇ ਬੰਦੇ ਵੀ ਤਾਂ ਮੌਤਾਂ ਨੇ ਨਾ ਡੇਲੀ ਹੋ ਰਹੀਆਂ ਨੇ ਆ ਅੱਜ ਦਾ ਅੱਜ ਹੀ ਖਬਰ ਹੈ ਡਾਟਾ ਪਿਛਲੇ 10 ਸਾਲ ਕੁ ਸਾਲਾਂ ਦਾ ਜਿਹੜਾ 15 ਲੱਖ ਬੰਦਾ ਰੋਡ ਰੋਡ ਐਕਸੀਡੈਂਟ ਚ ਮਰਦਾ ਹੈ ਮਰ ਗਿਆ ਸਾਡੇ ਤੇ ਇਸ ਕਿਸੇ ਦੀ ਤਾਂ ਜ਼ਿੰਮੇਵਾਰੀ ਹੁੰਦੀ ਹੋਣਾ ਕੋਈ ਸੜਕਾਂ ਕਿਓ ਜਿਆ ਨੇ ਡਰਾਈਵਰ ਕਿਓ ਜੈ ਨੇ ਸਿਸਟਮ ਕਿਓ ਜਾਂ ਬਣਿਆ ਹੋਇਆ ਉਹ ਵੀ ਤਾਂ ਇੱਕ ਹੱਦ ਤੱਕ ਜ਼ਿੰਮੇਵਾਰੀ ਉਹਨਾਂ ਦੀ ਸਾਰਾ ਕਿਤੇ ਹੁੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਔਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਸਟਰਕਚਰਲ ਬੈਲੈਂਸ ਹੈ ਉਹ ਅਜੇ ਕਾਫੀ ਦੂਰ ਹੈ ਉਨੀ ਗੱਲ ਨਹੀਂ ਹੁੰਦੀ ਉਹਦੇ ਵਿੱਚ ਮਰ ਜਾਂਦੇ ਨੇ ਤਾਂ ਮਰ ਜਾਂਦੇ ਨੇ ਕਿੰਨੇ ਹੀ ਮਜ਼ਦੂਰ ਕਿੰਨੇ ਰੋਟੀ ਜਿਨ੍ਹਾਂ ਨੂੰ ਨਹੀਂ ਮਿਲਦੀ 80-82 ਕਰੋੜ ਬੰਦਾ ਜੇ ਭੁੱਖ ਨਾਲ ਮਰ ਰਿਹਾ ਹੈ ਹਰਿਆਣੇ ਦੀ ਉਹ ਮੈਂ ਖਬਰ ਪੜ ਰਿਹਾ ਹਰਿਆਣੇ ਚ 70% ਬੀਪੀਐਲ ਚ ਆ ਗਏ ਕਹਿੰਦੇ ਜਿਹੜਾ ਸਾਡੇ ਤੋਂ ਤਾਂ ਬੜਾ ਤੇਜ਼ ਤਰੱਕੀ ਕਰ ਰਿਹਾ ਜੀ ਹਰਿਆਣਾ ਬੜਾ ਗੜਗਾਉ ਹੈ ਉਹਨਾਂ ਕੋਲ ਭਾਖ ਲਵਨ ਹੈ ਅਸੀਂ ਬਾਰ-ਬਾਰ ਇੱਕ ਗੱਲ ਕਰ ਰਹੇ ਹਾਂ ਤੇ ਡਾਟਾ ਪੇ ਹੋਰ ਨਵੇਂ ਲੋਕ ਜੁੜਦੇ ਜਾਂਦੇ ਨੇ ਬੀਪੀਐਲ ਚਾਉਂਦੇ ਜਾਂਦੇ ਨੇ ਜਿਹੜਾ ਉਹ ਅਵਨਿਵਰਨੈਸਾ ਜਿਹੜੀ ਉਹ ਵੀ ਉਸ ਲੈਵਲ ਦੇ ਉੱਤੇ ਗੱਲ ਕਰਦੀ ਹੈ ਹੁਣ ਸਵਾਲ ਇੱਕ ਹੈ ਕਿ ਤੁਸੀਂ ਦੇਖੋ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਬਣਾਉਣਿਆਂ ਬਣਤਰ ਦੇ ਤੌਰ ਦੇ ਉੱਤੇ ਕੀ ਫਰੀडम ਆਫ ਐਕਸਪ੍ਰੈਸ਼ਨ ਹੈ ਵੱਡੇ ਪੱਧਰ ਤੇ ਹਰ ਇੱਕ ਨੂੰ ਆਪਣੀ ਗੱਲ ਕਹਿਣ ਦਾ ਮਾਹੌਲ ਹਰ ਇੱਕ ਆਪਣਾ ਵਿਚਾਰ ਰੱਖਣ ਦਾ ਹਰ ਇੱਕ ਨੂੰ ਆਪਣੀ ਆਈਡੈਂਟੀ ਰੱਖਣ ਦਾ ਜੇ ਤਾਂ ਇਹੋ ਜਿਹਾ ਇੱਕ ਸਰਜਿਆ ਜਾਂਦਾ ਮਾਹੌਲ ਹੈ ਤਾਂ ਉਹ ਸਿਕਿਉਰਿਟੀ ਪ੍ਰੋਵਾਈਡ ਕਰਦਾ ਜੇ ਉਹ ਮਾਹੌਲ ਲਈ ਲਗਾਤਾਰਤਾ ਦੇ ਵਿੱਚ ਮਾਹਤ ਤੰਗ ਹੁੰਦਾ ਜਾਂਦਾ ਹੈ ਘੇਰਾ ਤਾਂ ਇਹਦਾ ਮਤਲਬ ਹੈ ਖਤਰਾ ਵੱਧਦਾ ਜਾ ਰਿਹਾ ਹੈ ਲਗਾਤਾਰ ਖਤਰਾ ਵੱਧਦਾ ਜਾ ਰਿਹਾ ਹੈ ਸਾਡੇ ਕੰਟਰੀ ਚ ਵੀ ਉਹ ਖਤਰਾ ਪਹਿਲਾਂ ਨਾਲੋਂ ਵੱਧਦਾ ਹੀ ਜਾ ਰਿਹਾ ਹੈ ਜੇ ਘਟ ਨਹੀਂ ਰਿਹਾ ਜਿਹੜਾ ਫਰੀडम ਆਫ ਐਕਸਪ੍ਰੈਸ਼ਨ ਦੇ ਜਦੋਂ UAPA ਬਣਊਗਾ ਜਦੋਂ NIA ਬਣਊਗਾ ਜਦੋਂ CAA ਬਣਊਗਾ ਜਦੋਂ ਐਨਐਸਏ ਅਜੇ ਵੀ ਲਾਗੂ ਰਹੂਗਾ ਜਿਹੜਾ ਕੋਲੋਨੀਅਲ ਐਕਟ ਹੈ ਜਦੋਂ ਵੱਖ-ਵੱਖ ਚੀਜ਼ਾਂ ਲਗਾਤਾਰਤਾ ਦੇ ਵਿੱਚ ਬੜੀਆਂ ਹੋਈਆਂ ਨੇ ਇਹਦਾ ਮਤਲਬ ਉਹ ਔਜ਼ਾਰ ਉਹ ਹਥਿਆਰ ਉਹ ਸਭ ਕੁਝ ਸੋਚ ਵੀ ਉਦੋਂ ਤਿੱਖੀ ਹੋ ਰਹੀ ਹੈ ਮジョਰਿਟੀ ਏਰੀਆ ਨਾਲ ਢਾਂਚਾ ਵੀ ਜਿਹੜਾ ਬੁਣਿਆ ਜਾ ਰਿਹਾ ਉਦੋਂ ਟਾਈਟ ਕੀਤਾ ਜਾ ਰਿਹਾ ਉਹ ਸਾਰੇ ਮਾਮਲੇ ਦੇ ਵਿੱਚ ਤੇ ਇਹਦਾ ਮਤਲਬ ਐਕਸ਼ਨ ਉਸੇ ਤਰੀਕੇ ਦੇ ਨਾਲ ਲਗਾਤਾਰਤਾ ਦੇ ਵਿੱਚ ਜਾਰੀ ਨੇ ਉਦੋਂ ਜ਼ਿਆਦਾ ਸ਼ਿੱਦਤ ਦੇ ਨਾਲ ਜ਼ਿਆਦਾ ਬੜੇ ਹੀ ਜ਼ਿਆਦਾ ਸਖਤ ਤਰੀਕੇ ਦੇ ਨਾਲ ਵਰਕੇ ਔਰ ਇਹ ਗੱਲ ਉਸੇ ਤੱਕ ਦੇ ਨਾਲ ਜਿਹੜੀਆਂ ਮੂਵਮੈਂਟਾਂ ਹੁੰਦੀਆਂ ਨੇ ਉੱਥੇ ਲੜਨ ਵਾਲੇ ਲੋਕਾਂ ਦੀਆਂ ਮੈਨੂੰ ਇਹ ਲੱਗਦਾ ਕਿ ਸਾਡੇ ਦੇਸ਼ 'ਚ ਮੂਵਮੈਂਟ ਕੰਪੈਰੀਟੇਬਲੀ ਕਮਜ਼ੋਰ ਹੈ ਜਿੰਨਾ ਟਾਈਟ ਹੋ ਰਿਹਾ ਉਹਦੇ ਮੁਕਾਬਲੇ ਜਿਹੜੀਆਂ ਮੂਵਮੈਂਟਾਂ ਹੁੰਦੀਆਂ ਨੇ ਸਿਟੀ ਜਾਂਦੀਆਂ ਹਿਊਮਨ ਰਾਈਟਸ ਸੈਟਅਪ ਦੀਆਂ ਉਹ ਓਡੇ ਵੱਡੇ ਕਦਮ ਤੇ ਮੂਵਮੈਂਟਾਂ ਨਹੀਂ ਜਾਓ ਫਿਰ ਵੱਡੀਆਂ ਹੋਣ ਜਾਣੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਤਲਬ ਜੇ ਸਾਈ ਬਾਬਾ ਦੀ ਮੌਤ ਬਾਅਦ ਦੇ ਵਿੱਚ ਹੁੰਦੀ ਐ ਐਕਚੁਅਲੀ ਮੌਤ ਤਾਂ ਜੇਲ੍ਹ 'ਚ ਹੀ ਹੋਊਗੀ ਜਿਸ ਢੰਗ ਨਾਲ ਰੱਖਿਆ ਹੋਇਆ ਸਾਡੇ ਸਾਹਮਣੇ ਦਿਖਾਈ ਦਿੰਦਾ ਨਾ ਜਿਹੜਾ ਵੀ ਬੰਜੀ ਇਹ ਜੇ ਸਟੇਂ ਸੁਆਮੀ ਦੀ ਮੌਤ ਉੱਥੇ ਹੋਊਗੀ ਜੇ ਸੁਦਾ ਭਾਰਤਵਾਦ ਮੁੰਬਈ ਤੋਂ ਬਾਹਰ ਅੱਜ ਵੀ ਨਹੀਂ ਜਾ ਸਕਦੀ ਜੇ ਬਾਕੀ ਐ ਉਹਨਾਂ ਦੀ ਗੱਲ ਸ਼ਾਇਦ ਇੱਥੇ ਨਹੀਂ ਹੁੰਦੀ ਜਿਹੜੇ 84 ਵਾਲਾਂ ਦੀ ਗੱਲ ਸ਼ਾਇਦ ਉੱਥੇ ਨਹੀਂ ਹੁੰਦੀ ਜਿਹੜੀਆਂ ਇਹ ਗੱਲਾਂ ਨੇ ਜਿਹੜੀ ਇੱਕ ਡਿਵੀਜ਼ਨ ਹੁੰਦੀ ਐ ਜਦੋਂ ਹਿਊਮਨ ਦਾ ਮਤਲਬ ਤਾਂ ਹਿਊਮਨ ਨਹੀਂ ਤੇ ਜਿਹੜੇ ਰਾਈਟਸ ਘੱਟੋ ਘੱਟ ਕਨਸਟੀਟਿਊਸ਼ਨ ਰਾਈਟਰ ਨੇ ਜੋ ਵੀ ਨਹੀਂ ਮੰਨਦੇ ਬਾਕੀ ਤਾਂ ਦੂਰ ਦੀ ਗੱਲ ਹੈ ਉਹ ਬਖਰੇਵੇਂ ਨੇ ਜਿਹੜੇ ਸਾਡੇ ਸਮਾਜ ਦੇ ਵਿੱਚ ਆਪਸੀ ਵੰਡਣਾ ਵੀ ਨੇ ਉਹ ਵੀ ਇੱਕ ਆਧਾਰ ਬਣ ਜਾਂਦੀਆਂ ਨੇ ਜਦੋਂ ਤੁਸੀਂ ਦੂਜੇ ਖاموش ਰਹਿੰਦੇ ਹੋ ਇੱਕ ਤੇ ਦੂਜਾ ਦੂਜੇ ਤੇ ਤੀਜਾ ਤੀਜੇ ਤੇ ਚੌਥਾ ਉਸ ਗੱਲ ਨੂੰ ਵੀ ਇੱਕ ਸੋਚਣ ਦੇ ਨਜ਼ਰੀਏ ਵਜੋਂ ਮੇਰੇ ਖਿਆਲ ਦੇ ਦੇਖਿਆ ਜਾਣਾ ਚਾਹੀਦਾ ਔਰ ਜਿਵੇਂ ਸਿੱਧੂ ਸਾਹਿਬ ਇੱਥੇ ਗੱਲ ਕਰਦੇ ਸੀ ਸਰਧਾਰਥ ਵਰਧਨ ਰਾਜਨ ਕਹਿੰਦਾ ਵੀ ਜਦੋਂ Hindu ਖੜ ਕੇ ਗੱਲ ਕਰੂਗਾ ਸਾਡੇ ਉਹਦੀ ਇਹ ਇਕੱਲੇ Hindu ਸਗੋ ਕਾਮਨ ਸੋਸਾਇਟੀ ਗੱਲ ਕਰੂਗੀ ਜਦੋਂ ਸਾਰੇ ਦੀ ਸਾਰੀ ਅਸੀਂ ਮੁਸਲਮਨ ਮੁਸਲਮਨ ਜਮਾਰੇ ਕਿੰਨਾ ਕੁ ਗੱਲ ਕਰਦੇ ਸੀ ਸਿੱਖ ਮੁਸਲਮਨ ਸਿੰਖਾਂ ਬਾਰੇ ਕਿੰਨੀ ਗੱਲ ਕਰਦੇ ਨੇ ਜਦੋਂ ਇਹਨਾਂ ਦਾ ਬਾਕੀ ਹੁੰਦਾ ਕੱਲੇ ਇੱਕ ਉਹ ਮジョਰਿਟੀ ਹੈ ਠੀਕ ਹੈ ਮジョਰਿਟੀ ਦਾ ਆਪਣੀ ਗੱਲ ਪਰ 크ਰਿਸਚੀਅਨ ਮੋਦੀ ਜੈਨੀ ਮੁਸਲਮ ਹੋਰ ਜਿੰਨੀਆਂ ਆਡੈਂਟਿਟੀ ਜੈਗੀਆਂ ਨੇ ਉਹ ਕਾਮਨ ਹੋ ਕੇ ਕਿੰਨੀਆਂ ਕਾ ਆਡੈਂਟਿਟੀ ਜ ਕਾਮਨ ਗੱਲ ਕਰਦੀ ਜਾਂਦੇ ਉਹ ਸਾਰੇ ਸੈਟਅਪ ਦੀ ਉਹ ਵੀ ਤਾਂ ਇੱਕ ਬੜਾ ਵੱਡਾ ਕੁਐਸਚਨ ਹੈਗਾ ਹੀ ਆ ਇੱਕ ਦੂਜੇ ਤੇ ਔਰ ਇਸੇ ਕਰਕੇ ਹੈ ਕਿ ਜਿਹੜਾ ਇੱਕ ਗਲੋਬਲ ਵਰਤਾਰੇ ਵੱਲ ਨੂੰ ਜਿਹੜੀਆਂ ਇਹ ਚੀਜ਼ਾਂ ਹੁਣ ਜਾ ਰਹੀਆਂ ਨੇ ਮੇਰੇ ਤੋਂ ਕਹਿ ਲੈ ਸਾਰੇ ਕਿਤੇ ਹੀ ਹੋਰ ਖਤਰਨਾਕ ਜਿਹੜਾ ਮਾਮਲਾ ਹੁਣ ਚੱਲਿਆ ਜਾ ਰਿਹਾ ਗਵਰਨਮੈਂਟ ਆਫ ਇੰਡੀਆ ਦੇ ਮੇਰੇ ਚਾਹੇ ਨਿੰਜਰ ਕਤਲकांड ਤੋਂ ਬਾਅਦ ਹੋ ਰਿਹਾ ਮਾਹੌਲ ਹੈ ਚਾਹੇ ਪੰਨੂ ਦੇ ਮਾਮਲੇ ਦੇ ਵਿੱਚ ਅਮਰੀਕਨ ਅਦਾਲਤ ਚੱਲ ਰਿਹਾ ਮਾਮਲਾ ਹੈ ਇਹ ਹੁਣ ਗਲੋਬਲ ਫਿਗਰ ਪੋਸਟ ਰੂਪ ਦੇ ਵਿੱਚ ਵੀ ਬਣਦਾ ਜਾ ਰਿਹਾ ਹੈ ਸਾਰਾ ਤਾਂ ਹੌਲੀ-ਹੌਲੀ ਕਰਕੇ ਉਹ ਨਜ਼ਰੀਆ ਬਣਦਾ ਇੱਕ ਪਹਿਲਾਂ ਕਹਿੰਦੇ ਨੇ ਮਤਲਬ ਨਾਮ ਨੂੰ ਮਾਰਾ ਦੇ ਦਿਓ ਬੈਡ ਨੇਮ ਦੇ ਦਿਓ ਤੇ ਫਿਰ ਮਾਰ ਦਿਓ ਕੋਈ ਫਰਕ ਨਹੀਂ ਪੈਂਦਾ ਪਹਿਲਾਂ ਗੈਂਗਸਟਰ ਬਣਾ ਦਿਓ ਕਹਦੇ ਹੋ ਵੀ ਗੈਂਗਸਟਰ ਪੈਦਾ ਕਰੋ ਇਹ ਤਾਂ ਗੈਂਗਸਟਰ ਆ ਚਾਹੇ ਦੋ ਕੇਸ ਕਾਦੇ ਕਰਕੇ ਪਏ ਨੇ ਕਾਦੇ ਨਹੀਂ ਉਹਨੂੰ ਮਾਰ ਦਿਓ ਕੋਈ ਸੋਸਾਇਟੀ ਨਹੀਂ ਕਹੂਗੀ ਕੋਈ ਗੱਲ ਨਹੀਂ ਮਾਰਤਾ ਤਾਂ ਤਾਕੀ ਮਾਰਦਾ ਕੋਈ ਸੋਸਾਇਟੀ ਇਹ ਨਹੀਂ ਕਹੂਗੀ ਵੀ ਉਹਦੇ ਵੀ ਰਾਈਟਸ ਨੇ ਚਾਹੇ ਉਹ ਗੈਂਗਸਟਰ ਸੀ ਥਰੂ ਕੋਰਟ ਕਿਉਂ ਨਹੀਂ ਆਇਆ ਥਰੂ ਰੂਲ ਆਫ ਲਾਅ ਕਿਉਂ ਨਹੀਂ ਆਇਆ ਇਸੇ ਤਰ੍ਹਾਂ ਰੈਪਿਸਟ ਨੇ ਜਿਹੜੇ ਬੰਦੇ ਜਦੋਂ ਉਹ ਕਰਦੇ ਇਹ ਨੇ ਬੈਡ ਨੇਮ ਨਾਲ ਪਹਿਲਾਂ ਸਾਰੇ ਤਾਕਤ ਆਪਣੇ ਹੱਥ ਚ ਲੈਂਦਾ ਤੇ ਉਹ ਕੰਨਾਂ ਦੇ ਇਹਨਾਂ ਨੂੰ ਤਾਂ ਮਾਰੋ ਉਸੇ ਜਗ੍ਹਾ ਲਿਜਾ ਕੇ ਦੁਵਾਰਾ ਤੇ ਸਾਰੀ ਸੋਸਾਇਟੀ ਨਾਲ ਹੁੰਦੀ ਐ ਸਟੇਟ ਦੇ ਕਿ ਹਾਂ ਮਾਰੋ ਠੀਕ ਐ ਮਾਰਨੀ ਚਾਹੀਦਾ ਇਹਨਾਂ ਨੂੰ ਤਾਂ ਅਜੇ ਉਹ ਜਿਹੜਾ ਮਾਈਂਡ ਬੋਕਲਾ ਕਰਨ ਦਾ ਸਵਾਲ ਐ ਕਨਸੈਪਚੁਅਲ ਮਾਈਂਡ ਤੇ ਤੁਸੀਂ ਕਿੱਥੇ ਕਿਵੇਂ ਖੜਦੇ ਹੋ ਉਹ ਬਹੁਤ ਔਖਾ ਕੰਮ ਐ ਤੇ ਕੋਈ ਕਹੂਗਾ ਵੀ ਤਾਂ ਸ਼ਾਇਦ ਉਹਨੂੰ ਵੀ ਮਾਰ ਦਿੱਤੇ ਜਾਵੇ ਨਾਲ ਐ ਵੀ ਅੱਛਾ ਇਹ ਧਰੇ ਪਿਸ਼ਟ ਦੇ ਨਾਲ ਐ ਉਹ ਕਹੂਗਾ ਅੱਛਾ ਇਹ ਤਾਂ ਗੁੱਡੇ ਵਿਦਵਾਸ ਦੇ ਨਾਲ ਐ ਇਹ ਤਾਂ ਫਲਾਨੇ ਦੇ ਨਾਲ ਐ ਉੱਥੇ ਜਦੋਂ ਖੜਨ ਦੇ ਕੁਐਸਚਨ ਨੇ ਉਹ ਕਲੈਕਟਿਵ ਸੋਸਾਇਟੀ ਜਿਹੜੀ ਐ ਦਿਨਾ ਤੋਂ ਅਲੱਗ ਵੀ ਸੋਚਦੀ ਐ ਇੰਟਰਨਲੀ ਵਿਚਾਰ ਚਰਚਾ ਕਰਦੀ ਐ ਮਾਈਂਡ ਮੇਕਅਪ ਜਿੱਧਰ ਨੂੰ ਬਣੂਗਾ ਸੋਸਾਇਟੀ ਦਾ ਉਧਰ ਨੂੰ ਜਾ ਕੇ ਉਹ ਸਟਾਈਲ ਲਾਊਗੀ ਕਲੈਕਟਿਵ ਤੌਰ ਦੇ ਉੱਤੇ ਜਿਹੜੀ ਕਲੈਕਟਿਵ ਸਟਾਈਲ ਦਾ ਕੁਐਸਚਨ ਐ ਮੇਰਾ ਖਿਆਲ ਸਾਡੇ ਸਾਹਮਣੇ ਐ 84 ਬਾਰ ਬਾਰ ਵਾਪਰ ਰਹੇ ਨੇ ਦੁਨੀਆ 'ਚ ਫਿਰ ਵੀ ਵਾਪਰ ਰਹੀ ਜੇਕਰ ਹਾਲਾਤ ਇਹੋ ਜਿਹੇ ਰਹੇ ਲਗਾਤਾਰਤਾ ਦੇ ਵਿੱਚ ਔਰ ਕਿਤੇ ਚੁੱਪ ਕਰ ਜਾਂਦਾ ਬੰਦਾ ਕਿਤੇ ਕੋਈ ਹੋਰ ਉਸ ਲੈਵਲ ਦੀਆਂ ਗੱਲਾਂ ਕਰਦਾ ਔਰ ਜਿਹੜੀ ਸ਼ਬਦਾਂ ਦੀ ਹਿੰਸਾ ਹੈ ਸਾਇਦ ਜੇ ਦਬਕੇ ਹੀ ਰਹਿਣਾ ਕਿਸੇ ਨੇ ਤਾਂ ਸ਼ਬਦਾਂ ਦੀ ਹਿੰਸਾ ਤਾਂ ਰੋਜ਼ ਮਾਰਦੀ ਆ ਬੰਦੇ ਨੂੰ ਰੂਹ ਦੇ ਤੌਰ ਤੇ ਵਖ ਵਖ ਮਾਮਲਿਆਂ ਦੇ ਤੌਰ ਤੇ ਤੇ ਜਦੋਂ ਇੱਕ ਸੂਬੇ ਦੀ ਮੈਂਬਰ ਪਾਰਲੀਮੈਂਟ ਨੂੰ ਦੇਸ਼ ਦਾ ਹੋਮ ਮਿਨਿਸਟਰ ਕਹਿੰਦੇ ਬੈਠ ਜਾਓ ਇਹ ਗੱਲ ਹੀ ਕਰਨੀ ਮੈਂ ਦੇਖਦਾ ਕਿਵੇਂ ਕਾਤਲਾਨੂ ਅਸੀਂ ਉਹ ਕਰਦੀਏ ਪਹਿਲਾਂ ਉਹ ਦੋ ਸਾਲ ਨੋਟੀਫਾਈ ਕਰਕੇ ਬੈਠਾ ਹੁੰਦਾ ਤੇ ਉਦੋਂ ਬਾਅਦ ਬੈਡਰਾ ਕਰਦਾ ਗੱਲ ਤਾਂ ਇਹਦੇ ਚ ਇੱਕ ਤਾਕਤ ਤੇ ਇੱਕ ਹੌਮੇ ਚਲਕਦੀ ਆ ਨਾ ਦਿਖਾਈ ਦੇ ਰਹੀ ਆ ਵੀ ਤੂੰ ਜਹ ਜਹ ਹੈਂਗਾ ਬੈਠੋ ਨਹੀਂ ਬੈਠੋਗੇ ਤਾਂ ਕੋਈ ਗੱਲ ਨਹੀਂ ਔਰ ਸਾਡੇ ਕੋਲ ਸੰਸਥਾਵਾਂ ਕੋਲ ਬੁੱਕਤ ਨਹੀਂ ਬਚੀ ਹਜੇ ਓਡੀ ਲੜਾਈ ਲੜਨ ਦੀ ਉਹਨੂੰ ਕਿਵੇਂ ਲਿਆਂਦਾ ਜਾਏ ਜਦੋਂ ਅਕਾਲ ਤਖਤ ਦੀ ਅਗਵਾਈ ਦੇ ਵਿੱਚ ਕਮੇਟੀ ਬਣਦੀ ਆ ਐ ਜੀਪੀਸੀ ਦੀ ਕਮੇਟੀ ਨੂੰ ਕੋਈ ਟਾਈਮ ਨਹੀਂ ਦਿੰਦਾ ਗੱਲ ਕਰਨ ਦੇ ਲਈ ਵੀ ਤਾਂ ਐਕਸ਼ਨ ਪ੍ਰੋਗਰਾਮ ਕੀ ਹੈ ਇਸ ਤੋਂ ਉਹਦੇ ਚੋਂ ਸਾਡੇ ਬਾਕੀ ਦੇ ਲੋਕਾਂ ਕੋਲ ਕੋਈ ਗੱਲ ਹੈ ਹੋਰ ਜਾਂ ਚੁੱਪ ਕਰਕੇ 2 ਸਾਲ ਨਹੀਂ ਦਿੰਦਾ 3 ਸਾਲ 4 ਸਾਲ 5 ਸਾਲ 10 ਸਾਲ ਕਿੰਨਾ ਚਿਰ ਉਹ ਠੀਕ ਹੈ ਨਹੀਂ ਦਿੰਦੇ ਤਕੜੇ ਨੇ ਜੀ ਕੀ ਕਰੀਏ ਫਿਰ ਇਹੀ ਗੱਲ ਕਰੋ ਔਰ ਉਹ ਚੀਜ਼ਾਂ ਜਿਸ ਲੈਵਲ ਤੇ ਹੋ ਰਹੀਆਂ ਨੇ ਔਰ ਇਹਦੇ ਲਈ ਮਿੰਤਾਏ ਲੱਗਦਾ ਕਿ ਜਿੰਨੇ ਕੁ ਬੰਦੇ ਵੀ ਬੋਲਦੇ ਨੇ ਸ਼ਾਇਦ ਉਹਨਾਂ ਨੂੰ ਵੀ ਆਵਾਜ਼ ਬੰਦ ਕਰਾਉਣ ਦਾ ਕੁਐਸਚਨ ਹੈ ਰਾਤੀ ਇੱਕ ਪਿੰਡ ਦੀ ਬਠਿੰਡੇ ਦੀ ਮੰਡੀ ਦੇ ਵਿੱਚ ਜਿਹੜਾ ਮੰਡੀ ਢੇਰੀਆਂ ਤੇ ਰੌਲਾ ਪਿਆ ਜਿੰਨਾ ਲਾਠੀ ਚਾਰਜ ਇੱਕ ਦੂਜੇ 'ਤੇ ਹੋਇਆ ਮੇਰੇ ਕਹਿਣਾ ਇਹ ਰੋਜ਼ ਜੇ ਮੰਡੀਆਂ ਦੇ ਅੰਦਰ ਵੜ ਕੇ ਵੈਨ ਤਾਂ ਸੜਕ ਰੁਕਣ ਤੇ ਸੀ ਹੁਣ ਅੰਦਰ ਬੰਦ ਕਰਕੇ ਹੋ ਜਾਇਆ ਕਰੂਗਾ ਤਾਂ ਸਟੇਟ ਤਾਂ ਬਰੂਟਲ ਹੋ ਹੀ ਰਹੀ ਆ ਉਧਰ ਨੂੰ ਜਾ ਰਹੀ ਆ ਜਿਹੜਾ ਜਿਹੜੇ ਪਾਸੇ ਨੂੰ ਮਤਲਬ ਆਪਾਂ ਗੱਲ ਕਰਦੇ ਆ ਕਿ ਡੈਟਰਾਇਟ ਹੋਣਾ ਚਾਹੀਦਾ ਹੈ ਵਿਚ ਵਿਚਾਲੇ ਰੁਕਣਾ ਚਾਹੀਦਾ ਹੈ ਜਾਂ ਕੋਈ ਇਸ ਲੈਵਲ ਤੇ ਗੱਲ ਨਹੀਂ ਹੋਣੀ ਚਾਹੀਦੀ ਫਲਸਤੀਨੀ 40000 ਮਾਰਤਾ ਹੈ ਜਿਹੜਾ ਰਾਉਂਡ ਫਿਗਰ ਜੀ ਹੈ ਡੇਲੀ ਮਾਰਿਆ ਜਾ ਰਿਹਾ ਕਿੱਥੇ ਗੱਲ ਹੁੰਦੀ ਹੈ ਕਿਤੇ ਦੁਨੀਆ ਦੇ ਵਿੱਚ ਕਿਤੇ ਕੋਈ ਪ੍ਰੋਟੈਸਟ ਵੱਡੇ ਪੰਧਰ ਤੇ ਕਿਤੇ ਨਹੀਂ ਇਦੋਂ ਪਹਿਲਾਂ ਜਿਹੜੇ ਪ੍ਰਾਣੀਆਂ ਜੰਗਾਂ ਸੀ ਮੈਂ ਤਾਂ ਆਪ ਦੇਖਿਆ ਇੱਥੇ ਬਹੁਤ ਮਜਾਰੇ ਪੰਜਾਬ ਚ ਮੈਂ ਹੁੰਦੇ ਦੇਖਦਾ ਵੱਡੇ ਹੁੰਦੇ ਰਹੇ ਨੇ ਉਹ ਸਾਰੇ ਮਾਮਲੇ ਦੇ ਵਿੱਚ UNO ਵਰਗੀ ਸੰਸਥਾ ਦੇ ਸੈਕਟਰੀ ਜਨਰਲ ਤੇ ਇਜ਼ਰਾਈਲ ਨੇ ਰੋਕ ਲਾਤੀ ਕਿ ਇੱਥੇ ਨਹੀਂ ਬਣੇਗਾ ਤੂੰ ਦੁਨੀਆ ਕਿੱਥੇ ਹੈ ਕਿਹੜੀ ਦੁਨੀਆ ਜਿੱਦੂ ਜੂੜੀ ਆਪਾਂ ਇੱਕ ਸੰਸਥਾ ਬਣਾਈ ਕਿ UNO ਹੈ ਵੱਡੀ ਦੁਨੀਆ ਦੀ ਪੰਚਾਇਤ ਹੈ ਅੱਗੇ ਨੂੰ ਮਾਮਲੇ ਇਹ ਵਿਚਾਰਿਆ ਕਰੂਗੀ ਉਹਦਾ ਜਾਣਨ ਦਾ ਹੌਸ ਮੱਥੇ ਪਾ ਦਿੰਦਾ ਸਭ ਕੁਝ ਕਰ ਦਿੰਦਾ ਪਰ ਕਿਉਂ ਕਿਉਂਕਿ ਉਹਦੇ ਤਾਂ ਜਿਹੜਾ ਬੰਦਾ ਬੈਠਾ ਹੈ ਜਿਹੜਾ ਮਾਰ ਰਿਹਾ ਲਗਾਤਾਰ ਕਤਲਿਆ ਮਚਾ ਰਿਹਾ ਪੂਰੀ ਦੁਨੀਆ ਚ ਵੀ ਅੱਜ ਦੀ ਸਬਲਾਈਟ ਦੁਨੀਆ ਚ ਉਹਦੇ ਸਾਹਮਣੇ ਖੜਾ ਹੋਣ ਲਈ ਨਾ ਜੰਤਕ ਲੜਾਈ ਹੈ ਉੱਡੀ ਨਾ ਦੇਸ਼ਾਂ ਦੇ ਮੁਖੀਆਂ ਦੇ ਵਿੱਚ ਕੋਈ ਹਿੰਮਤ ਹੈ ਤੇ ਜ਼ੋਰਤ ਹੈ ਕਿ ਉਹ ਖੜ ਕੇ ਕੋਈ ਗੱਲ ਕਰਨ ਦੇਸ਼ ਇਸ ਲੈਵਲ ਦੀ ਗੱਲ ਕਰਨ ਇਸ ਲਈ ਅੱਜ ਵੀ ਕੋਈ ਮਾਹੌਲ ਬਹੁਤ ਸਾਜਿਕਰ ਮਾਹੌਲ ਨਹੀਂ ਹੈ ਇਹ ਚਿੰਤਾ ਕਰਨ ਯੋਗ ਵੀ ਹੈ ਔਰ ਚਿੰਤਨ ਦੇ ਯੋਗ ਵੀ ਹੈ ਪਹਿਲਾਂ ਨਾਲੋਂ ਜ਼ਿਆਦਾ ਕਿਉਂਕਿ ਹੁਣ ਜਿਵੇਂ ਜਿਵੇਂ ਟੈਕਨੋਲੋਜੀ ਵੱਧ ਰਹੀ ਹੈ ਮਾਸ ਡਿਸਟਰਕਸ਼ਨ ਦਾ ਜਿਹੜਾ ਹਥਿਆਰ ਹੈ ਉਹ ਜਿਆਦਾ ਪਾਵਰਫੁਲ ਹੋ ਰਿਹਾ ਹੈ ਉਹ ਮਾਰ ਜਿਆਦਾ ਸਕਦਾ ਹੈ ਪਹਿਲਾਂ ਨਾਲ ਔਰ ਉਹ ਕਤਲੇਆਮ ਜਿਆਦਾ ਮਚਾ ਸਕਦਾ ਹੈ ਪਹਿਲਾਂ ਕਿਸੇ ਵੀ ਸਮੇਂ ਦੇ ਨਾਲੋਂ ਇਸੇ ਲਈ ਇਸ ਜਿਹੜੇ ਚਰਚਾਵਾ ਦਾ ਜਿਹੜਾ ਸਾਡਾ ਦੌਰ ਹੈ ਕਿ ਅੱਜ ਕੀ ਕਰਨਾ ਚਾਹੀਦਾ ਇਹਨੂੰ ਉਧਰ ਨੂੰ ਸੋਚਣ ਦੀ ਲੋੜ ਹੈ ਔਰ ਅੱਜ ਕੱਲ ਇੰਟਰਡਿਪੈਂਡੈਂਟ ਦੁਨੀਆ ਦੇ ਵਿੱਚ ਦੁਨੀਆ 'ਚ ਜੋ ਵਾਪਰਦਾ ਤੁਰੰਤ ਇੱਥੇ ਵਾਪਰਦਾ ਉਹ ਸਾਡਾ ਕੈਨੇਡਾ 'ਚ ਬੈਠਾ ਬੰਦਾ ਹੈ ਅਮਰੀਕਾ 'ਚ ਬੈਠਾ ਬੰਦਾ ਜਿੱਥੇ ਵੀ ਬੈਠਾ ਬੰਦਾ ਹੈ ਉਹਦੀ ਰੂਹ ਵੀ ਕਰਨ ਆਉਂਦੀ ਆ ਉਸੇ ਦੇ ਨਾਲ ਦੀ ਨਾਲ ਔਰ ਇਸੇ ਕਰਕੇ ਗੱਲ ਜਿਹੜੀ ਹੈ ਜੇ ਗੁਰੂ ਨਾਨਕ ਸਾਹਿਬ ਤਾਂ ਚੱਲ ਪਏ ਪੈਦਲ ਜਿੱਥੇ ਤੱਕ ਜਾ ਸਕਦੇ ਸੀ ਜਾ ਸਕਦੇ ਸੀ ਅਸੀਂ ਬਹੁਤੀ ਵਾਰੀ ਇਹ ਕਰਦੇ ਆ ਕਿ ਸੰਭੂ ਤੱਕ ਬਹੁਤ ਹੈ ਤੁਸੀਂ ਬਹੁਤ ਜ਼ਿਆਦਾ ਤੁਸੀਂ ਸੋਸ਼ਲ ਮੀਡੀਆ ਤੇ ਆਲੇ-ਦਾਲੇ ਗੱਲਾਂ ਕਰਕੇ ਦੇਖ ਲਓ ਸਾਡੇ ਪੰਜਾਬ ਦੀ ਤਾਂ ਗੱਲ ਸੁਣ ਜਦੇ ਨਹੀਂ ਤੁਸੀਂ ਹੋਰੇ ਲੱਗ ਗਿਓ ਆਲੇ-ਦਾਲੇ ਗੱਲਾਂ ਕਰਦਾ ਇਹਦਾ ਮਤਲਬ ਉਹ ਥਾਟ ਪ੍ਰੋਸੈਸ ਹੈ ਜਿਹਨੂੰ ਉੱਥੇ ਤੱਕ ਬਣਾ ਦਿੱਤਾ ਗਿਆ ਉਸ ਫੈਕ ਪੈਟਰਨ ਤੋਂ ਬਿਨਾਂ ਸਾਡੇ ਇਹ ਗੱਲ ਵੀ ਪ੍ਰੋਪਰ ਸਮਝ ਨਹੀਂ ਆਉਣੀ ग्लोबल सेटअप ਤੋਂ ਬਿਨਾ ਬਹੁਤ-ਬਹੁਤ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਹੁਤ-ਬਹੁਤ ਧੰਨਵਾਦ